ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਨਨੇੜੇ ਜੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜ ਰਿਹਾ। 6 ਜਾਣਿਆਂ ਤੇ ਇਹਨਾਂ ਨੇ ਚੋਰੀ ਦਾ ਪਰਚਾ, 20,000 ਰੁਪਏ ਚੋਰੀ ਦਾ ਪਰਚਾ ਸ਼ੰਭੂ ਥਾਣੇ ਦੇ ਨੇੜੇ ਪਾਤਾ, ਜਦ ਕਿ ਅਸੀਂ ਉਦੋਂ ਉੱਥੇ ਹੈ ਵੀ ਨਹੀਂ ਸੀ। ਤੇ ਤੁਹਾਨੂੰ ਇਹ ਵੀ ਪਤਾ ਹੈ ਵੀ ਅਸੀਂ 20,000 ਰੁਪਏ ਚੋਰੀ ਕਰਨ ਵਾਲੇ ਨਹੀਂ ਹੈਗੇ। 6 ਜਾਣੇ ਅਸੀਂ 20,000 ਰੁਪਇਆ ਚੋਰੀ ਕਿਵੇਂ ਕਰ ਸਕਦੇ ਹਾਂ ਤੇ ਕਿਉਂ ਕਰਨੀ ਆ? ਬਾਬੇ ਦੀ ਕਿਰਪਾ ਨਾਲ ਆਪਣੇ ਤੇ ਪਹਿਲੇ ਦਿਨੋਂ ਹੀ ਮਿਹਰ ਹੈ, ਪਰ ਇਹ ਗੰਦੀ ਸਰਕਾਰ ਨੇ ਇੰਨਾ ਨੀਚਪੁਣਾ ਦਿਖਾਤਾ ਵੀ ਉਹਦੇ ਰਿਗਾਰਡਿੰਗ ਨਾ ਤਾਂ ਮੈਨੂੰ ਇਹ ਪ੍ਰਚਾਰ ਕਰਨ ਦੇ ਰਹੇ ਨੇ, ਮੇਰੇ ਘਰ ਪੁਲਿਸ ਦੀਆਂ ਰੇਡਾਂ ਪੈ ਰਹੀਆਂ ਨੇ। ਮੈਂ ਤਾਂ ਹੁਣ ਆਪਣੇ ਹਲਕਾ ਨਿਵਾਸੀਆਂ ਨੂੰ ਇੱਕੋ ਹੀ ਗੱਲ ਕਰਦਾ, ਜਿਹੜੇ 30 ਪਿੰਡ ਨੇ ਮੈਂ ਉਹਨਾਂ ਦੀ ਲਿਸਟ ਵੀ ਪਾਵਾਂਗਾ ਵੀ ਇਹ ਹੁਣ ਚੋਣ ਤੁਸੀਂ ਆਪ ਆਪਣੀ ਚੋਣ ਸਮਝ ਕੇ ਲੜੋ। ਇਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਹੈ। ਇਸ ਸਰਕਾਰ ਜਦ ਦੀ ਬਣੀ ਹੈ, ਸਾਡੇ ਪਰਿਵਾਰ ਤੇ ਚੌਥਾ ਪਰਚਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਦਰਜੀਤ ਸਿੰਘ ਗਿਫਟੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਨਨੇੜੇ ਜੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜ ਰਿਹਾ। ਪਰ ਇਲੈਕਸ਼ਨ ਲੜਦੇ ਲੜਦੇ ਜਦੋਂ ਆਪਣੀ ਟਿਕਟ ਅਨਾਉਂਸ ਹੋਈ 27 ਤਰੀਕ ਨੂੰ, ਤੇ 29 ਤਰੀਕ ਨੂੰ ਮੇਰੇ ਤੇ ਤੇ ਮੇਰੇ ਭਰਾ ਤੇ, ਤੇ ਜਿਵੇਂ ਬਿੱਟਾ ਜੀ ਨੇ ਆਪਣੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜ ਰਹੇ ਨੇ ਉਹ, ਤੇ ਉਹਨਾਂ ਦੇ ਨਾਲ ਤਿੰਨ ਹੋਰ ਜਾਣੇ, 6 ਜਾਣਿਆਂ ਤੇ ਇਹਨਾਂ ਨੇ ਚੋਰੀ ਦਾ ਪਰਚਾ, 20,000 ਰੁਪਏ ਚੋਰੀ ਦਾ ਪਰਚਾ ਸ਼ੰਭੂ ਥਾਣੇ ਦੇ ਨੇੜੇ ਪਾਤਾ, ਜਦ ਕਿ ਅਸੀਂ ਉਦੋਂ ਉੱਥੇ ਹੈ ਵੀ ਨਹੀਂ ਸੀ। ਤੇ ਤੁਹਾਨੂੰ ਇਹ ਵੀ ਪਤਾ ਹੈ ਵੀ ਅਸੀਂ 20,000 ਰੁਪਏ ਚੋਰੀ ਕਰਨ ਵਾਲੇ ਨਹੀਂ ਹੈਗੇ। 6 ਜਾਣੇ ਅਸੀਂ 20,000 ਰੁਪਇਆ ਚੋਰੀ ਕਿਵੇਂ ਕਰ ਸਕਦੇ ਹਾਂ ਤੇ ਕਿਉਂ ਕਰਨੀ ਆ? ਬਾਬੇ ਦੀ ਕਿਰਪਾ ਨਾਲ ਆਪਣੇ ਤੇ ਪਹਿਲੇ ਦਿਨੋਂ ਹੀ ਮਿਹਰ ਹੈ, ਪਰ ਇਹ ਗੰਦੀ ਸਰਕਾਰ ਨੇ ਇੰਨਾ ਨੀਚਪੁਣਾ ਦਿਖਾਤਾ ਵੀ ਉਹਦੇ ਰਿਗਾਰਡਿੰਗ ਨਾ ਤਾਂ ਮੈਨੂੰ ਇਹ ਪ੍ਰਚਾਰ ਕਰਨ ਦੇ ਰਹੇ ਨੇ, ਮੇਰੇ ਘਰ ਪੁਲਿਸ ਦੀਆਂ ਰੇਡਾਂ ਪੈ ਰਹੀਆਂ ਨੇ। ਮੈਂ ਤਾਂ ਹੁਣ ਆਪਣੇ ਹਲਕਾ ਨਿਵਾਸੀਆਂ ਨੂੰ ਇੱਕੋ ਹੀ ਗੱਲ ਕਰਦਾ, ਜਿਹੜੇ 30 ਪਿੰਡ ਨੇ ਮੈਂ ਉਹਨਾਂ ਦੀ ਲਿਸਟ ਵੀ ਪਾਵਾਂਗਾ ਵੀ ਇਹ ਹੁਣ ਚੋਣ ਤੁਸੀਂ ਆਪ ਆਪਣੀ ਚੋਣ ਸਮਝ ਕੇ ਲੜੋ, ਕਿਉਂਕਿ ਮੈਂ ਵੀ ਜਦ ਤੱਕ ਕਾਂਗਰਸ ਪਾਰਟੀ 'ਚ ਕੰਮ ਕੀਤਾ ਹੈ, ਮੈਂ ਦਿਨ ਰਾਤ ਸੇਵਾ ਕੀਤੀ ਹੈ। ਹੁਣ ਮੈਨੂੰ ਲੋੜ ਹੈ ਤੁਹਾਡੀ। ਮੈਂ ਦੂਜੀ ਪਾਰਟੀਆਂ ਨੂੰ ਵੀ ਕਹਾਂਗਾ ਵੀ ਇਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਹੈ। ਇਸ ਸਰਕਾਰ ਜਦ ਦੀ ਬਣੀ ਹੈ, ਸਾਡੇ ਪਰਿਵਾਰ ਤੇ ਚੌਥਾ ਪਰਚਾ ਹੈ। ਐਵੇਂ ਦਾ ਕੀ ਹੋ ਗਿਆ? ਅਸੀਂ ਤਾਂ ਆਪਣੀ ਪਾਰਟੀ ਨਾਲ ਖੜੇ ਹਾਂ, ਪਾਰਟੀ ਨਾਲ ਹੀ ਖੜੇ ਰਹਾਂਗੇ। ਅਸੀਂ ਤਾਂ ਮਦਨ ਲਾਲ ਜਲਾਲਪੁਰ ਦੇ ਸਿਪਾਹੀ ਹਾਂ, ਉਹਦੇ ਹੀ ਸਿਪਾਹੀ ਰਹਾਂਗੇ। ਪਰ ਮੈਂ ਬੇਨਤੀ ਕਰਾਂਗਾ ਵੀ ਜਿਹੜੇ ਆਪਣੇ 30-32 ਪਿੰਡ ਜਿੰਨੇ ਵੀ ਆਪਣੇ ਜ਼ਿਲ੍ਹਾ ਪ੍ਰੀਸ਼ਦ ਜਾਂਦੇ ਨੇ, ਜਿੰਨੇ ਵੀ ਮੇਰੇ ਯਾਰ ਦੋਸਤ ਨੇ, ਸਾਰੇ ਯਾਰਾਂ ਦੋਸਤਾਂ ਨੂੰ ਮੈਂ ਬੇਨਤੀ ਕਰਦਾ, ਇਲੈਕਸ਼ਨ ਤੁਸੀਂ ਆਪਣੀ ਸਮਝ ਕੇ ਲੜੋ ਹੁਣ, ਕਿਉਂਕਿ ਮੇਰੀ ਜ਼ਮਾਨਤ ਜਦ ਤੱਕ ਨਹੀਂ ਹੋਣੀ ਮੇਰੇ ਤੋਂ ਨਹੀਂ ਆਇਆ ਜਾਣਾ। ਜੇ ਆਵਾਂਗਾ ਤਾਂ ਮੈਨੂੰ ਚੱਕ ਲੈਣਗੇ।
ਤੇ ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਮੇਰੀ ਇਸ ਇਲੈਕਸ਼ਨ ਨੂੰ ਸਾਥ ਦਿਓ, ਆਪਣੀ ਇਲੈਕਸ਼ਨ ਸਮਝ ਕੇ। ਤੇ ਮੈਂ ਹੋਰ ਨਾਲ ਆਪਣੇ ਹਲਕਾ ਘਨੌਰ ਵਾਸੀਆਂ ਨੂੰ ਸਾਰਿਆਂ ਨੂੰ ਤੇ ਰਾਜਪੁਰੇ ਵਾਲਿਆਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ ਕਹਿਣਾ ਵੀ ਮੇਰੀ ਇਹ ਹੱਥ ਜੋੜ ਕੇ ਬੇਨਤੀ ਕਰਨ ਦਾ ਤਾਂ ਮੈਂ ਕਰ ਰਿਹਾ ਵੀ ਮੈਨੂੰ ਹੁਣ ਲੋੜ ਹੈ ਵੀ ਜਿਹੜੇ ਯਾਰਾਂ ਦੋਸਤਾਂ ਨਾਲ ਮੈਂ ਖੜਿਆ ਵੀ ਹੁਣ ਮੈਨੂੰ ਤੁਸੀਂ ਨਾਲ ਚਾਹੀਦੇ ਹੋ, ਠੀਕ ਹੈ। ਐਤਵਾਰ ਨੂੰ ਆਪਣਾ ਇਲੈਕਸ਼ਨ ਹੈ, ਉੱਦਣ ਮੇਰੇ ਨਾਲ ਚਾਹੀਦੇ ਹੋ ਤੁਸੀਂ ਸਾਰੇ, ਕਿਉਂਕਿ ਇਹਨਾਂ ਨੇ ਮੇਰੇ ਕਾਗਜ਼ ਰਿਜੈਕਟ ਕਰਾਉਣ ਲਈ ਮੇਰੇ ਘਰ ਦੀ ਨਿਸ਼ਾਨਦੇਹੀ ਤੱਕ ਕਰਾਤੀ, ਮੇਰੇ ਘਰ ਦੀ ਨਿਸ਼ਾਨਦੇਹੀ ਤੱਕ ਕਰਾਤੀ। ਕੋਈ ਨਹੀਂ, ਨਿਸ਼ਾਨਦੇਹੀ ਕਰਾਤੀ, ਸ਼ਰਮ ਆਣੀ ਚਾਹੀਦੀ ਉਹ ਪਿੰਡ ਵਾਲਿਆਂ ਨੂੰ ਜਿਹੜੇ ਨਾਲ ਉਹਨਾਂ ਦੇ ਲੱਗੇ ਫਿਰਦੇ ਸੀ। ਕੋਈ ਗੱਲ ਨਹੀਂ, ਉਹ ਹੋਰ ਪਿੰਡ ਦਾ, ਮੈਂ ਹੋਰ ਦਾ, ਕੋਈ ਨਹੀਂ, ਕਦੀ ਮੌਕਾ ਮਿਲੇ ਆਪਾਂ ਮਿਲਾਂਗੇ ਜ਼ਰੂਰ। ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਪਿੰਡ ਵਾਲਿਆਂ ਨੂੰ ਵੀ ਜਿਹੜੇ ਤੁਸੀਂ ਆ ਕੇ ਨਿਸ਼ਾਨਦੇਹੀ ਕਰਾ ਰਹੇ। ਕੀ ਨਿਕਲਿਆ ਨਿਸ਼ਾਨਦੇਹੀ ਚੋਂ? ਮੇਰੇ ਕਾਗਜ਼ ਤਾਂ ਫਿਰ ਵੀ ਸਹੀ ਪਾਏ ਗਏ। ਮੇਰੇ ਕਾਗਜ਼ ਤੁਸੀਂ ਰਿਜੈਕਟ ਕਰਾਉਣ ਲਈ ਕੀ ਕੀ ਨਹੀਂ ਕੀਤਾ, ਪਰ ਬਾਬੇ ਦੀ ਮਿਹਰ ਤੇ ਮਦਦ ਨਾਲ ਜਲਾਲਪੁਰ ਦਾ ਹੱਥ ਸੀ ਆਪਣੇ ਤੇ, ਤੇ ਆਪਣੇ ਕਾਗਜ਼ ਸਹੀ ਪਾਏ ਗਏ ਨੇ। ਹੁਣ ਮੈਂ ਚੋਣ ਨਿਸ਼ਾਨ ਹੱਥ ਪੰਜੇ ਤੋਂ ਇਲੈਕਸ਼ਨ ਲੜ ਰਿਹਾ ਨਨੇੜੇ ਜੋਨ ਤੋਂ। ਮੈਂ ਆਪਣੇ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਫਿਰ ਕਹਿਣਾ, ਖਾਸ ਕਰਕੇ ਉਹ 30 ਪਿੰਡਾਂ ਨੂੰ, ਵੀ ਮੇਰੀ ਇਹ ਹੱਥ ਜੋੜ ਕੇ ਤੁਹਾਨੂੰ ਅਪੀਲ ਹੈ ਵੀ ਤੁਸੀਂ ਮੇਰਾ ਸਾਥ ਦਿਓ, ਇੱਕ ਇੱਕ ਵੋਟ ਪਾਓ ਉਸ ਦਿਨ, ਇੱਕ ਦੇ ਇੱਕ ਇੱਕ, ਕਿਉਂਕਿ ਮੈਨੂੰ ਲੋੜ ਹੈ। ਮੈਂ ਜਿੱਦਣ ਮੇਰੀ ਜ਼ਮਾਨਤ ਹੋਈ ਮੈਂ ਆਵਾਂਗਾ ਵੀ ਜ਼ਰੂਰ, ਫਿਰ ਮੈਂ ਇਹਨਾਂ ਦੀਆਂ ਸਾਰੀਆਂ ਪੋਲਾਂ ਖੋਲਾਂਗਾ ਵੀ ਕੀ ਕੀ ਇਹ ਮੇਰੇ ਨਾਲ ਕਰ ਰਹੇ ਨੇ ਤੇ ਕੀ ਕੀ ਕੀਤਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਮੇਰਾ ਚੋਣ ਨਿਸ਼ਾਨ ਹੱਥ ਪੰਜਾ ਹੈ, ਇੰਦਰਜੀਤ ਸਿੰਘ ਗਿਫਟੀ, ਉਹਦੇ ਅੱਗੇ ਚੋਣ ਨਿਸ਼ਾਨ ਹੱਥ ਪੰਜਾ ਹੈ। ਤੁਹਾਨੂੰ ਸੋਸ਼ਲ ਮੀਡੀਆ ਤੇ ਸਾਰੀ ਪੋਸਟਾਂ ਵੀ ਮਿਲਣਗੀਆਂ। ਬਹੁਤ ਬਹੁਤ ਧੰਨਵਾਦ, thank you ਜੀ।